ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ।
ਤੇ ਅੱਜ ਸਾਡੀ YouTube channel ਵਿੱਚ ਤੁਹਾਡਾ ਫਿਰ ਤੋਂ ਸਵਾਗਤ ਹੈ। ਤੇ ਅੱਜ ਇੱਕ ਬੜੀ ਮਜ਼ੇਦਾਰ ਜਿਹੀ ਗੱਲ ਅਸੀਂ ਕਰਨ ਲੱਗੇ ਹਾਂ ਕਿ ਕਿਉਂਕਿ ਸਾਨੂੰ ਪਤਾ ਹੈ ਕਿ ਖਾਣਾ ਹਜਮ ਕਰਨ ਲਈ ਕੋਈ ਵੀ ਅਸੀਂ ਜਦੋਂ ਚੀਜ਼ ਖਾਂਦੇ ਹਾਂ, ਉਹਦੇ ਛੋਟੇ ਪਾਰਟੀਕਲਸ ਬਣਦੇ ਨੇ ਜੋ ਕਿ ਸਾਡੀ ਅੰਤੜੀਆਂ, ਇੰਟੈਸਟਾਈਨ 'ਚ ਜਾ ਕੇ ਫਿਰ ਖੂਨ 'ਚ ਜਾਂਦੇ ਨੇ। ਤੇ ਇਹ ਜਿਹੜਾ ਪਾਚਨ ਸ਼ਕਤੀ ਹੈ, ਜਿਹੜੀ ਪਾਚਨ ਇਹਨੂੰ ਹਜਮ ਕਰਨ ਦੀ ਜਿਹੜੀ
ਤਾਕਤ ਹੈ,
ਜੋ ਤਾਕਤ ਹੈ, ਉਹ ਆਪਣੇ ਮੂੰਹ ਤੋਂ ਸ਼ੁਰੂ ਹੁੰਦੀ ਹੈ, ਦੰਦਾਂ ਤੋਂ। ਸੋ ਚਿੱਥਣਾ ਪੈਂਦਾ ਸਭ ਤੋਂ ਪਹਿਲਾਂ। ਕੋਈ ਵੀ ਅਸੀਂ ਜੇ ਖਾਣਾ ਐਂ ਹੀ ਅੰਦਰ ਲੰਘਾ ਜਾਈਏ ਤੇ ਉਹਦੇ ਨਾਲ ਬਦਹਜ਼ਮੀ ਹੋ ਜਾਂਦੀ ਹੈ ਤੇ ਉਹ ਖਾਣਾ ਹਜਮ ਨਹੀਂ ਹੁੰਦਾ। ਤੇ ਅੱਜ ਤੋਂ ਪਹਿਲਾਂ ਅਸੀਂ ਜਦੋਂ ਬਚਪਨ ਸੀ ਤੇ ਬੜਾ ਸ਼ੌਕ ਹੁੰਦਾ ਸੀ ਚਿੰਗਮ ਖਾਣ ਦਾ, ਤੇ ਮਾਂ ਪਿਓ ਨੇ ਬਹੁਤ ਰੋਕਣਾ ਵੀ ਇਹ ਚਿੰਗਮ ਨਹੀਂ ਖਾਣੀ, ਇਹਦੇ ਨਾਲ ਤਾਂ ਦੰਦ ਖਰਾਬ ਹੁੰਦੇ ਨੇ। ਤੇ ਤੁਸੀਂ ਮੈਨੂੰ ਦੱਸ ਰਹੇ ਸੀ ਪਿੱਛੇ ਜਿਹੇ ਕੋਈ ਰਿਸਰਚ ਛਪੀ ਹੈ ਕਿ ਕੀ ਚੱਬਣ ਦੇ ਨਾਲ ਕੀ ਦਿਮਾਗ ਤੇਜ਼ ਹੋ ਸਕਦਾ ਹੈ, ਕੀ ਚੱਬਣ ਦੇ ਕੋਈ ਫਾਇਦੇ ਵੀ ਹੁੰਦੇ ਨੇ ਤੇ ਕਦੋਂ ਤੱਕ ਚੱਬਣਾ ਚਾਹੀਦਾ। ਚਲੋ ਅੱਜ ਆਪਣੇ ਸਰੋਤਿਆਂ ਨਾਲ ਇਹੀਓ ਗੱਲ ਕਰੀਏ।
ਬਿਲਕੁਲ ਜੀ, ਦੇਖੋ ਖੋਜਾਂ ਹੀ ਕਈ ਵਾਰ ਤਾਂ ਇੰਨੀਆਂ ਕਮਾਲ ਦੀਆਂ ਹੁੰਦੀਆਂ ਨੇ ਕਿ ਬਦੋ ਬਦੀ ਪੜ੍ਹਨੀਆਂ ਪੈਂਦੀਆਂ ਨੇ, ਤੇ ਫਿਰ ਅੱਜ ਦਿਲ ਕੀਤਾ ਤੁਹਾਡੇ ਸਾਰਿਆਂ ਨਾਲ ਸ਼ੇਅਰ ਵੀ ਕਰੀਏ, ਕਿਉਂਕਿ ਹੈ ਹੀ ਅਜੀਬ ਜਿਹੀ ਗੱਲ ਸੀ ਕਿ ਭਈ ਉਹੀ ਚਿੰਗਮ ਜਿਹੜੀ ਅਸੀਂ ਕਦੇ ਲੁਕਾ ਲੁਕਾ ਖਾਂਦੇ ਹੁੰਦੇ ਸੀ ਤੇ ਹੁਣ ਫਿਰ ਬੱਚਿਆਂ ਨੂੰ ਰੋਕਦੇ ਸੀ ਕਿ ਉਹ ਕੇਰੀਜ਼ ਕਰਦੀ ਜੇ, ਦੰਦ 'ਚ ਖੋੜਾ ਕਰਦੀ ਜੇ, ਬਿਲਕੁਲ ਨਹੀਂ ਖਾਣੀ, ਤੇ ਉਹੀ ਉਹਨਾਂ ਚੋਂ ਹੀ ਕੋਈ ਕਿਸਮ ਅਜਿਹੀ ਆ ਗਈ ਹੋਵੇ ਜਿਹੜੀ ਕਹਿੰਦੇ ਨੇ ਕਿ ਦਿਮਾਗ ਚੁਸਤ ਦਰੁਸਤ ਕਰ ਦਿੰਦੀ ਜੇ। ਤੇ ਫਿਰ ਖੋਜ ਵੀ ਦੇਖੋ ਨਾ ਕਿ ਐਮ ਆਰ ਆਈ ਕੀਤੇ ਗਏ, ਉਹਦੇ ਈ ਈ ਜੀ ਕੀਤੀ ਗਈ, ਪੈਟ ਸਕੈਨ ਕੀਤੇ ਗਏ, ਸਾਰਿਆਂ ਵਿੱਚ ਇਹ ਲੱਭਿਆ ਗਿਆ ਕਿ ਭਈ ਦਿਮਾਗ ਦੇ ਕੁਝ ਹਿੱਸੇ ਨੇ ਜਿਨ੍ਹਾਂ ਦੇ ਵਿੱਚ ਚੱਬਣ ਦੇ ਨਾਲ ਲਹੂ ਵੀ ਜ਼ਿਆਦਾ ਉਹਨਾਂ ਏਰੀਆਜ਼ 'ਚ ਗਿਆ ਤੇ ਉਸ ਹਿੱਸੇ ਨੂੰ ਜ਼ਿਆਦਾ ਚੁਸਤ ਵੀ ਹੋਏ ਦੇਖਿਆ ਗਿਆ। ਕਮਾਲ ਇਹ ਦੇਖੋ, ਬੌਧਿਕ ਵਿਕਾਸ ਵਾਲਾ ਹਿੱਸਾ, ਯਾਦਾਸ਼ਤ ਵਾਲਾ ਹਿੱਸਾ, ਤੇ ਫਿਰ ਉਸ ਤੋਂ ਬਾਅਦ ਜੀ ਜਿਹੜਾ ਚੁਸਤ ਕਰਨ ਵਾਲਾ ਹਿੱਸਾ, ਜਿਹੜਾ ਛੇਤੀ ਫੈਸਲੇ ਲੈਣ ਵਾਲਾ ਹਿੱਸਾ ਤੇ ਜਿਹੜਾ ਤੁਹਾਡੇ ਤਣਾਅ ਘਟਾਉਣ ਵਾਲਾ ਹਿੱਸਾ, ਸਾਰਿਆਂ ਦੇ ਸਾਰਿਆਂ ਵਿੱਚ ਖੂਨ ਵੱਧ ਵੀ ਗਿਆ ਤੇ ਉਹ ਸਾਰਿਆਂ ਦੇ ਸਾਰਿਆਂ ਵਿੱਚ ਚੁਸਤੀ ਦੇ ਨਾਲ ਕਮਾਲ ਦੀਆਂ ਗੱਲਾਂ ਹੋਰ ਵੀ ਲੱਭੀਆਂ ਗਈਆਂ, ਜਿਨ੍ਹਾਂ ਵਿੱਚ ਤੁਸੀਂ ਇਹ ਦੇਖੋ ਕਿ ਉਹਨਾਂ ਨੇ ਟਰਾਈ ਕੀਤਾ ਜੀ ਜਿਹੜੇ ਨਾਈਟ ਸ਼ਿਫਟ ਕਰਦੇ ਸਨ ਉਹਨਾਂ ਤੇ ਕੀਤਾ, ਫਿਰ ਰਾਤ ਨੂੰ ਜਿਹੜੇ ਬੱਚੇ ਕਾਫੀ ਜੋ ਜ਼ਿਆਦਾ ਸਟਰੋਂਗ
ਹੂੰ ਹੂੰ ਪੜਨ ਪੜਨ ਜ਼ਿਆਦਾ ਪੜਨ ਲਈ ਵੀ ਨੀਂਦ ਨਾ ਆਏ।
ਜੀ, ਸੋ ਉਹ ਜੋ ਸਟਰੋਂਗ ਕਾਫੀ ਪੀਂਦੇ ਜਿਨ੍ਹਾਂ ਦੇ ਮਾੜੇ ਅਸਰ ਦੇਖਣ ਨੂੰ ਮਿਲੇ ਸੀ, ਉਹ ਉਹਨਾਂ ਤੇ ਵੀ ਟਰਾਈ ਕੀਤਾ।
ਬਿਲਕੁਲ।
ਜਿਹੜੇ ਡਰਾਈਵਿੰਗ ਕਰਦੇ ਸਨ ਰਾਤ ਨੂੰ, ਉਹਨਾਂ ਤੇ ਵੀ ਟਰਾਈ ਕੀਤਾ। ਸੋ ਸਾਰਿਆਂ ਦੇ ਵਿੱਚ ਜਦੋਂ ਵਰਤਣ ਤੋਂ ਬਾਅਦ ਦੇਖਿਆ ਗਿਆ ਕਿ ਬਈ ਇਹ ਤਾਂ ਗਜ਼ਬ ਹੀ ਕਰ ਰਿਹਾ ਜੇ।
ਹੂੰ
ਤੇ ਫਿਰ ਉਹਨਾਂ ਤੋਂ ਬਾਅਦ ਬਜ਼ੁਰਗਾਂ ਤੇ ਵੀ ਪਤਾ ਜੇ ਕੀ ਟੈਸਟ ਕੀਤਾ ਗਿਆ?
ਬਈ ਆਮ ਤੌਰ ਤੇ ਮਸੂੜੇ ਜਦੋਂ ਰਿਸੀਡ ਕਰ ਜਾਂਦੇ ਨੇ, ਉਹਦੇ ਵਿੱਚੋਂ ਦੀ ਜਿਵੇਂ
ਉਮਰ ਦੇ ਨਾਲ ਘਟ ਜਾਂਦੇ ਨੇ ਤੇ ਦੰਦ ਛੇਤੀ ਡਿੱਗ ਜਾਂਦੇ ਨੇ ਬੁਢੇਪੇ ਵਿੱਚ।
ਬਿਲਕੁਲ। ਸੋ ਉਹਨਾਂ ਦੇਖਿਆ ਕਿ ਜੇ ਇਹ ਚਿੰਗਮ, ਜਿਸ ਕਿਸਮ ਦੀ ਆਪਾਂ ਅੱਗੋਂ ਗੱਲ ਕਰਾਂਗੇ, ਉਹਨਾਂ ਨੂੰ ਦਿੱਤੀ ਗਈ ਬਜ਼ੁਰਗਾਂ ਨੂੰ ਵੀ, ਤਾਂ ਉਹ ਜਦੋਂ ਲਗਾਤਾਰ ਚਬਾਉਂਦੇ ਸਨ, ਉਹਨਾਂ ਦੇ ਦੰਦਾਂ ਦੇ ਵਿੱਚ ਤਾਕਤ ਵੀ, ਮਜ਼ਬੂਤੀ ਰਹੀ ਜੜ੍ਹਾਂ ਦੇ ਵਿੱਚ, ਤੇ ਮਸੂੜੇ ਵੀ ਉਹਨਾਂ ਦੇ ਘੱਟ ਹੇਠਾਂ ਨੂੰ ਹੋਏ ਖਿਸਕੇ, ਯਾਨੀ ਗਜ਼ਬ ਹੀ ਹੋ ਗਿਆ। ਤੇ
ਚਿੰਗਮ ਸਭ ਨੂੰ ਵਰਤਣੀ ਚਾਹੀਦੀ ਹੈ।
ਇੱਕ ਤਰੀਕੇ ਤਾਂ ਇਹ।
ਪਰ ਜੇ ਜੇ ਮਿੱਠਾ ਉਸ ਚ ਵੱਧ ਹੋਏ, ਖੰਡ ਹੋਏ, ਫਿਰ ਖੋੜਾ ਹੋਣ ਦਾ ਖਤਰਾ ਨਹੀਂ ਹੈ ਉਹਦੇ ਵਿੱਚ ਵੱਧ?
ਜੀ, ਇਸੇ ਲਈ ਉਹਦੇ ਵਿੱਚ ਖਾਸ ਤੌਰ ਤੇ ਇਹ ਕਿਹਾ ਗਿਆ ਕਿ ਭਈ ਵਰਤਣੀ ਉਹ ਜੇ ਜਿਹਦੇ ਵਿੱਚ ਮਿੱਠਾ ਨਾ ਹੋਵੇ, ਤੇ ਫਿਰ ਉਹ ਵੀ ਖਾਸ ਇਹ ਹਦਾਇਤ ਦਿੱਤੀ ਗਈ ਕਿ ਸਿਰਫ ਅੱਧਾ ਘੰਟਾ। ਹੁਣ ਦੇਖੋ, ਰਾਤ ਦੀ ਡਰਾਈਵਿੰਗ ਵੇਲੇ ਵੇਖਿਆ ਗਿਆ ਜੀ, ਜਿਨ੍ਹਾਂ ਨੂੰ ਨੀਂਦ ਦੀ ਝਪਕੀ ਆ ਜਾਂਦੀ ਸੀ, ਐਕਸੀਡੈਂਟਸ ਹੋ ਜਾਂਦੇ ਸਨ, ਜਾਂ ਇੱਥੋਂ ਤੱਕ ਉਹਨਾਂ ਨੇ ਦੇਖਿਆ ਕਿ ਕਿਸੇ ਮਸ਼ੀਨ 'ਚ ਜਿਵੇਂ ਸਮਾਨ ਵਾੜਨਾ ਜੇ, ਤੁਹਾਡਾ ਹੱਥ ਜਾਣਾ ਜੇ, ਤਾਂ ਉਹ ਜਿਵੇਂ ਰਾਤ ਨਾਈਟ ਸ਼ਿਫਟ 'ਚ ਐਕਸੀਡੈਂਟਸ ਵੱਧ ਸਨ, ਉਹਨਾਂ ਨੇ ਕਿਹਾ ਜਿਹੜਾ ਨਾਲੋਂ ਨਾਲ ਚਬਾ ਰਿਹਾ ਸੀ, ਉਹ ਹੱਥ ਨੂੰ ਵੀ ਜਿਹੜਾ ਇਨਸਟੈਂਟ ਤੁਸੀਂ ਐਕਸ਼ਨ ਲੈਣਾ ਕਿ ਬਈ ਅਸੀਂ ਡਰਾਈਵਿੰਗ ਕਰਦੇ ਇੱਕਦਮ ਅੱਗੇ ਖੜੀ ਟਰਾਲੀ ਦਿਖੀ, ਇੱਕਦਮ ਬ੍ਰੇਕ ਲਾਣੀ ਜੇ, ਇੱਕਦਮ ਸਾਈਡ ਲੈਣੀ ਜੇ, ਉਹ ਚੁਸਤੀ ਜਿਹੜੇ ਚਬਾ ਰਹੇ ਸਨ ਉਹਨਾਂ 'ਚ ਵੱਧ ਦਿਖੀ ਸੀ। ਪਰ ਇਹ ਖਾਸ
ਇਹ ਤਾਂ ਹਰਸ਼ਿੰਦਰ ਪੱਕੀ ਗੱਲ ਹੈ ਕਿ ਜਦੋਂ ਅਸੀਂ ਲੌਂਗ ਡਿਸਟੈਂਸ ਡਰਾਈਵਿੰਗ ਕਰਦੇ ਹਾਂ ਨਾ, ਤੇ ਅੱਜ ਕੱਲ੍ਹ ਦੀਆਂ ਜਿਹੜੀਆਂ ਗੱਡੀਆਂ ਨੇ ਉਹਨਾਂ ਦੇ ਵਿੱਚ ਤੁਸੀਂ ਉਹ ਆਪਣਾ ਕਰੂਜ਼ ਕੰਟਰੋਲ ਲਾ ਦਿੰਦੇ ਹੋ ਤੇ ਸੜਕ ਹੁੰਦੀ ਹੈ ਸਿੱਧੀ, ਤੇ ਹਨੇਰੇ ਦੇ ਵਿੱਚ ਫਿਰ ਨੀਂਦ ਆਉਣ ਦਾ ਬੜਾ ਖਤਰਾ ਹੁੰਦਾ ਤੇ ਬਹੁਤ ਸਾਰੇ ਐਕਸੀਡੈਂਟਸ ਨੇ ਜਿਹੜੇ ਇਸ ਕਰਕੇ ਹੋ ਜਾਂਦੇ ਨੇ। ਇੱਕ ਇੰਟਰਸਟਿੰਗ ਗੱਲ ਮੈਂ ਵੀ ਐਡ ਕਰ ਦਿਆਂ ਵੀ ਪਿੱਛੇ ਜੇ ਮੈਂ ਪੜ੍ਹਿਆ ਕਿ ਚਾਈਨਾ ਦੇ ਵਿੱਚ ਹਾਈਵੇਜ਼ ਤੇ ਉਹ ਲੇਜ਼ਰ ਲਾਈਟਸ ਲਾ ਦਿੰਦੇ ਨੇ ਸਾਈਡਾਂ ਤੋਂ, ਤਾਂ ਕਿ ਜਿਹੜੇ ਡਰਾਈਵਰ ਨੇ ਉਹਨਾਂ ਨੂੰ ਅੱਖਾਂ 'ਚ ਲਾਈਟ ਪਏ ਤੇ ਨੀਂਦ ਨਾ ਆਏ। ਤੇ ਇਹ ਦੂਸਰਾ ਤਰੀਕਾ ਹੈ ਚਿੰਗਮ ਵਾਲਾ ਵੀ ਬਹੁਤ ਵਧੀਆ, ਤੇ ਮੈਂ ਤਾਂ ਆਪ ਪਰਸਨਲੀ ਟਰਾਈ ਕੀਤਾ ਇਸ ਨੂੰ।
ਬਿਲਕੁਲ, ਨਾਲੇ ਤੁਸੀਂ ਇਹ ਵੇਖੋ ਕਿ ਦੇਖਿਆ ਜਿਹੜੇ ਸਟੂਡੈਂਟਸ ਜਿਵੇਂ ਇਸ ਤਰ੍ਹਾਂ ਪੜ੍ਹ ਰਹੇ ਸਨ, ਜਿਹੜੇ ਰਾਤ ਨੂੰ ਇਦਾਂ ਉਹਨਾਂ ਨੇ ਵਰਤੀ, ਉਹਨਾਂ 'ਚ ਯਾਦਦਾਸ਼ਤ ਉਸ ਸਮੇਂ ਦੀ ਜ਼ਿਆਦਾ ਦੇਰ ਉਹਨਾਂ ਦੀ ਰਹੀ, ਉਹ ਚੀਜ਼ਾਂ ਜੋ ਉਦੋਂ ਦੌਰਾਨ ਪੜ੍ਹੀਆਂ ਸੀ। ਫਿਰ ਇੱਥੋਂ ਤੱਕ ਕਿ ਜਿਹੜੇ ਕੁਝ ਏਰੀਆ ਜਿਵੇਂ ਮਿਡਲ ਫਰੰਟਲ ਗਾਇਰਸ ਹੈਗੀ ਹੈ, ਜਾਂ ਤੁਸੀਂ ਐਂਟੀਰੀਅਰ ਸਿੰਗੂਲੇਟ ਕਾਰਟੈਕਸ ਹੈ, ਲੈਫਟ ਫਰੰਟਲ ਗਾਇਰਸ ਹੈ, ਯਾਨੀ ਇਹ ਹਿੱਸੇ ਦਿਮਾਗ ਦੇ ਜਿੱਥੇ ਨਵੇਂ ਵਿਚਾਰ ਉਪਜਦੇ ਨੇ, ਜਿੱਥੇ ਪੱਕੀਆਂ ਯਾਦਾਂ ਬਣ ਜਾਣੀਆਂ, ਜਿੱਥੇ ਕਿ ਯਾਦਦਾਸ਼ਤ ਦਾ ਸੈਂਟਰ ਦੇਰ ਤੱਕ ਰਵਾਂ ਰਹਿਣ ਕਾਰਨ ਉੱਥੇ ਹਲ ਹਿਲਜੁਲ ਜ਼ਿਆਦਾ ਦੇਰ ਕਾਰਨ, ਸੋ ਇਹ ਚੀਜ਼ਾਂ ਦੀ ਹੁਣ ਹਦਾਇਤ ਦਿੱਤੀ ਜਾਣ ਲੱਗ ਗਈ ਵੀ ਭਾਈ ਕਾਫੀ ਸਟਰੋਂਗ ਪੀਣ ਨਾਲੋਂ ਜਾਂ ਰਾਤ ਨੂੰ ਤੁਸੀਂ ਮਿਊਜ਼ਿਕ ਲਾਣਾ ਜਾਂ ਗੱਲਾਂ ਕਰਨ ਦੀ ਥਾਂ ਤੋਂ ਜੇ ਤੁਸੀਂ ਨਾਲ ਚਬਾਓਗੇ ਤਾਂ ਉਹਦੇ ਨਾਲ ਤੁਸੀਂ ਜ਼ਿਆਦਾ ਸੁਰੱਖਿਅਤ ਹੋਵੋਗੇ। ਪਰ ਖਾਸ ਫਿਰ ਇਹ ਉਹਦੇ ਚ ਨਾਲ ਕਿਹਾ ਗਿਆ ਹਰ ਤਰ੍ਹਾਂ ਦੀ ਖੋਜ ਵਿੱਚ ਭਈ ਜੇ ਅੱਧੇ ਘੰਟੇ ਤੋਂ ਵੱਧ ਲੈਂਦੇ ਹੋ ਤਾਂ ਫਿਰ ਤਗੜੇ ਨੁਕਸਾਨ ਜੇ।
ਤਾਂ ਨੁਕਸਾਨ ਹੋ ਸਕਦਾ।
ਤੇ ਆਪਾਂ ਕਿਸਮ ਕਿਹੜੀ ਵਰਤਣੀ ਜੇ ਅਖੀਰ ਚ ਦੱਸਣੀ ਜੇ, ਕਿਉਂਕਿ ਤਾਂ ਕਿ ਸਾਡੀ ਵੀਡੀਓ ਦੇਖੇ ਉਹਦਾ ਫਾਇਦਾ ਤਾਂ ਹੀ ਹੋਣਾ ਜੇ ਅਖੀਰ ਤੱਕ ਦੇਖੋਗੇ ਤਾਂ ਕਿਸਮ ਦੱਸਾਂਗੇ ਜਿਹੜੀ ਸਭ ਤੋਂ ਬਿਹਤਰੀਨ ਲੱਭੀ ਜੇ, ਪਰ ਨੁਕਸਾਨ ਦੱਸ।
ਬਿਲਕੁਲ। ਕੀ ਹੋਰ ਵੀ ਕੋਈ ਫਾਇਦੇ ਨੇ ਇਹਦੇ? ਇੱਕ ਤਾਂ ਅਸੀਂ ਅਡਲਟਸ ਨੂੰ ਕਈ ਵਾਰੀ ਜਿਨ੍ਹਾਂ ਨੂੰ ਸਮੋਕਿੰਗ ਦੀ ਆਦਤ ਹੁੰਦੀ ਹੈ ਨਾ, ਉਹਨਾਂ ਨੂੰ ਅਸੀਂ ਕਹਿੰਦੇ ਆ ਕਿ ਨਿਕੋਟੀਨ ਦੀ ਗਮ ਆਉਂਦੀ ਹੈ, Chewing gum, ਉਹ ਤੁਸੀਂ ਵਰਤ ਸਕਦੇ ਹੋ। ਵੈਸੇ ਬਾਹਰਲੇ ਦੇਸ਼ਾਂ ਵਿੱਚ ਤਾਂ ਨਿਕੋਟੀਨ ਦੇ ਪੈਚੇਸ ਆਉਂਦੇ ਨੇ ਜਿਹੜੇ ਚਮੜੀ ਤੇ ਲਾ ਲਓ, ਉਹ ਹੌਲੀ ਹੌਲੀ ਰਿਲੀਜ਼ ਕਰਦਾ ਤੇ ਸਿਗਰਟ ਜਾਂ ਜਿਹੜੀ ਤੰਬਾਕੂ ਦੀ ਆਦਤ ਤੋਂ ਛੁਟਕਾਰਾ ਮਿਲ ਜਾਂਦਾ।
ਬਿਲਕੁਲ।
ਇੰਡੀਆ 'ਚੋਂ ਪੈਚੇਸ ਨਹੀਂ ਨੇ, ਲੇਕਿਨ ਉਹ Chewing gum ਹੈ। ਸੋ ਅਸੀਂ ਆਪਣੇ ਪੇਸ਼ੈਂਟਸ ਨੂੰ ਐਡਵਾਈਸ ਕਰਦੇ ਹਾਂ ਕਿ ਤੁਸੀਂ ਨਿਕੋਟੈਕਸ ਗਮ ਜਿਹੜੀ ਹੈ ਉਹਨੂੰ ਇੱਕਦਮ ਚੱਬ ਕੇ ਮੁਕਾਓ ਨਹੀਂ, ਸਗੋਂ ਦੰਦ ਦੇ ਇੱਕ ਪਾਸੇ ਰੱਖ ਲਓ, ਹੌਲੀ ਹੌਲੀ ਉਹਦੇ ਚੋਂ ਰਿਲੀਜ਼ ਹੋਣ ਦਿਓ ਤਾਂ ਕਿ ਉਹਦਾ ਜਿਹੜਾ ਅਸਰ ਹੈ ਉਹ ਕਾਫੀ ਲੰਬੇ ਟਾਈਮ ਤੱਕ ਰਹੇ ਤੇ ਉਹ ਜਿਹੜੀ ਤਲਬ ਹੈ ਉਹ ਖਤਮ ਹੋ ਜਾਏ।
ਬਿਲਕੁਲ। ਅ, ਅਸਲ 'ਚ ਹੁੰਦਾ ਕੀ ਜੇ ਜਦੋਂ ਆਪਾਂ ਚੱਬਦੇ ਆਂ ਗੁਰਪਾਲ, ਆਪਾਂ ਪੜ੍ਹਦੇ ਵੀ ਹੁੰਦੇ ਸਾਂ ਬਚਪਨ ਜਦੋਂ ਆਪਾਂ ਡਾਕਟਰੀ ਦੌਰਾਨ ਵੀ, ਕਿ ਉਦੋਂ ਅ, ਲਹੂ ਦਾ ਵਹਾਓ ਯਾਨੀ ਹੋ ਜਾਂਦਾ ਵੱਧ ਤੇ ਨਾਲੋਂ ਨਾਲ ਦਿਮਾਗ ਵੱਲ ਉਹ ਕਿਉਂਕਿ ਉਹ ਸੁਨੇਹਾ ਜਾਂਦਾ ਵੀ ਕੁਝ ਖਾਧਾ ਜਾ ਰਿਹਾ।
ਹਮ। ਬਿਲਕੁਲ।
ਸੋ ਜਿੱਥੇ ਪੇਟ ਅੰਦਰ ਵੀ ਰਸ ਨਿਕਲਦੇ ਨੇ, ਉੱਥੇ ਦਿਮਾਗ ਵੱਲ ਗਲੂਕੋਜ਼ ਜ਼ਿਆਦਾ ਜਾਣਾ ਸ਼ੁਰੂ ਹੋ ਜਾਂਦਾ। ਸੋ ਇਹੀ ਕਾਰਨ ਜੇ ਉਹਦੀ ਚੁਸਤੀ ਦਾ। ਅ, ਹੁਣ ਅਲੱਗ-ਅਲੱਗ ਖੁਸ਼ਬੂਆਂ ਨੇ ਜਿਨ੍ਹਾਂ ਤੇ ਸਾਰੇ ਟੈਸਟ ਕੀਤੇ ਗਏ ਤੇ ਸਭ ਤੋਂ ਬਿਹਤਰੀਨ ਪਤਾ ਜੇ ਕਿਹੜੀ ਸੀ?
ਲੋਈ ਵੀ ਦੱਸ ਦਿਓ ਫਿਰ।
ਸਭ ਤੋਂ ਬਿਹਤਰੀਨ ਸੀ ਜੀ ਜਿਸ ਚ ਪੁਦੀਨੇ ਦੀ ਖੁਸ਼ਬੂ ਪਾਈ ਗਈ ਸੀ।
ਅੱਛਾ।
ਹੁਣ ਇਹ ਸਾਰੀਆਂ ਦੀਆਂ ਸਾਰੀਆਂ ਅਸੀਂ ਗੱਲਾਂ ਕਰ ਰਹੇ ਹਾਂ ਖੋਜਾਂ ਦੇ ਉੱਤੇ ਆਧਾਰਿਤ। ਸੋ ਅੱਗੇ ਤੋਂ ਚਿੰਗਮ ਉਹੀ ਲਿਓ ਜਿਹਦੇ ਚ ਮਿੰਟ ਵਾਲੀ ਤੇ ਸ਼ੂਗਰ ਫ੍ਰੀ ਹੋਣੀ ਚਾਹੀਦੀ ਜੇ, ਬਿਲਕੁਲ।
ਮਿੰਟ ਮਿੰਟ ਵਾਲੀ। ਮਿੰਟ ਵਾਲੀ। ਬਿਲਕੁਲ।
ਪਰ ਇਹਦੇ ਚ ਹੁਣ ਜਿਹੜਾ ਖਾਸ ਨੁਕਤਾ ਜੋ ਕਿ ਆਪਾਂ ਇਹਨਾਂ ਨੂੰ ਦੱਸਾਂਗੇ ਕਿ ਨੁਕਸਾਨ ਕਿੰਨੇ ਤਗੜੇ ਹੋ ਸਕਦੇ ਨੇ ਤੇ ਫਿਰ ਕਿਉਂ ਅੱਧੇ ਘੰਟੇ ਬਾਅਦ ਇਹਨੂੰ ਅਹ, ਵਰਤਣਾ ਛੱਡਣਾ ਪੈਣਾ ਹੈ, ਵੀ ਜੇ ਡਰਾਈਵਿੰਗ ਲੰਬੀ ਵੀ ਕਰ ਰਹੇ ਹੋ ਜਾਂ ਤਾਂ ਤੁਸੀਂ ਦੋ ਘੰਟੇ ਤੋਂ ਬਾਅਦ ਰੁਕ ਸਕਦੇ ਹੋ ਕਿਤੇ, ਰੈਸਟ, ਜਿਵੇਂ ਰੈਸਟ ਏਰੀਆਜ਼।
ਬਿਲਕੁਲ। ਰੈਸਟ ਬਹੁਤ ਜ਼ਰੂਰੀ ਹੈ, ਬਿਲਕੁਲ।
ਸੋ ਜਾਂ ਤੁਸੀਂ ਭਾਵੇਂ ਗੁਸਲਖਾਨੇ ਜਾਣ ਲਈ ਹੋਈ ਹੋ ਜਾਏ ਜਾਂ ਤੁਸੀਂ ਵੈਸੇ ਹੀ ਕੁਝ ਖਾਣ ਲਈ ਰੁਕ ਜਾਓ, ਯਾਨੀ ਐਕਟੀਵਿਟੀ ਹੋ ਜਾਏਗੀ, ਸਰੀਰ ਹਿਲਜੁਲ ਕਰੇਗਾ ਤੇ ਤੁਹਾਨੂੰ ਦਿਸੇਗਾ ਤੁਸੀਂ ਐਕਟਿਵ ਹੋ ਗਏ ਹੋ। ਪਰ ਜੇ ਬਾਈ ਚਾਂਸ ਸਾਨੂੰ ਯਾਨੀ ਨਹੀਂ ਰੁਕਣ ਦਾ ਕੋਈ ਤਰੀਕਾ ਢੰਗ ਲੱਭ ਰਿਹਾ ਤਾਂ ਫਿਰ ਵੀ ਅੱਧੇ ਘੰਟੇ ਬਾਅਦ ਹਰ ਹਾਲ 'ਚ ਕੱਢ ਕੇ ਉਹਨੂੰ ਸੁੱਟਣਾ ਹੀ ਸੁੱਟਣਾ ਹੈ। ਤੇ ਧਿਆਨ ਇਹ ਰਹੇ ਕਿ ਜੇ ਫਿਰ ਨੀਂਦਰ ਆਉਣ ਲੱਗੀ ਹੈ, ਤੁਸੀਂ ਦੁਬਾਰਾ ਭਾਵੇਂ ਉਹਨੂੰ ਫਿਰ ਅਹ, ਵੀਹ ਮਿੰਟ ਦੇ ਗੈਪ ਤੋਂ ਬਾਅਦ ਫਿਰ ਵਰਤ ਜ਼ਰੂਰ ਸਕਦੇ ਹੋ, ਪਰ ਮੈਕਸਿਮਮ ਟਾਈਮ ਜੇ ਸਿਰਫ ਇੱਕ ਘੰਟਾ, ਯਾਨੀ ਚੌਵੀ ਘੰਟਿਆਂ 'ਚ, ਇਸ ਤੋਂ ਵੱਧ ਨਹੀਂ। ਸੋ ਇਹ ਜ਼ਰੂਰ ਖਿਆਲ ਕਰ ਲਿਓ ਕਿ ਜਾਂ ਤਾਂ ਤੁਸੀਂ
ਸੋ ਸੇਫਟੀ ਇਹਦੇ 'ਚ ਹੀ ਹੈ ਵੀ ਥੋੜਾ ਬ੍ਰੇਕ ਲੈ ਲਿਆ ਜਾਏ, ਥੋੜਾ ਜਿਹਾ ਤੁਰ ਫਿਰ ਲਓ, ਮੂੰਹ ਹੱਥ ਧੋ ਲਓ, ਪਾਣੀ ਪੀ ਲਓ, ਲੱਤਾਂ ਥੋੜੀਆਂ ਸਿੱਧੀਆਂ ਕਰ ਲਓ। ਬਹੁਤੀ ਦੇਰ ਸੀਟ ਤੇ ਬਹਿਣਾ ਵੀ ਡੇਂਜਰਸ ਹੁੰਦਾ ਹੈ।
ਬਿਲਕੁਲ, ਯਾਨੀ ਜੇ ਬੱਚੇ ਵੀ ਰਾਤ ਨੂੰ ਪੜ੍ਹ ਰਹੇ ਨੇ ਤਾਂ ਪੰਦਰਾਂ ਮਿੰਟ ਇੱਕ ਵਾਰ ਲੈ ਲਿਆ, ਫਿਰ ਥੋੜਾ ਅੱਧਾ ਘੰਟੇ ਗੈਪ ਬਾਅਦ ਫਿਰ ਪੰਦਰਾਂ ਮਿੰਟ ਇੱਕ ਵਾਰ ਲੈ ਲਿਆ ਜਾਂ ਫਿਰ ਅੱਗੋਂ ਲੈ ਲਿਆ ਇਸੇ ਤਰ੍ਹਾਂ ਅੱਧੇ ਘੰਟੇ ਬਾਅਦ, ਯਾਨੀ ਘੰਟੇ ਤੋਂ ਉੱਪਰ ਕਿਸੇ ਵੀ ਹਾਲ 'ਚ ਨਹੀਂ, ਕਿਉਂਕਿ ਦੇਖੋ ਇਹਦੇ ਨੁਕਸਾਨ ਕਿੱਡੇ ਤਗੜੇ ਨੇ।
ਬਿਲਕੁਲ।
ਪਹਿਲੀ ਚੀਜ਼ ਜੇ ਕਿ ਆਦੀ ਬਣ ਜਾਣਾ।
ਬਹੁਤ ਕਿਸਮ ਦੇ ਇਹਨਾਂ ਦੇ ਵਿੱਚ ਇਸ ਵੇਲੇ ਕੁਛ ਨਾ ਕੁਛ ਐਡੀਸ਼ਨਸ, ਜੋ ਐਡੀਟਿਵਸ ਪਾਏ ਜਾਣ ਲੱਗ ਗਏ ਨੇ, ਉਹ ਬੱਚਿਆਂ ਨੂੰ ਇਹ ਦੇਖਣ ਵਿੱਚ ਆਇਆ ਕਿ ਫਾਸਟ ਫੂਡ ਦੀ ਕਰੇਵਿੰਗ ਪੈਦਾ ਕਰ ਦਿੰਦੇ ਨੇ। ਸੋ ਅਸੀਂ ਦੇਖਿਆ ਕਿ ਬੱਚਿਆਂ 'ਚ ਮੋਟਾਪਾ ਹੋ ਜਾਣਾ, ਉਹਨਾਂ ਨੂੰ ਅੰਦਰੋਂ ਖੋਹ ਪੈਣੀ, ਮੈਂ ਕੁਰਕੁਰੇ ਖਾਣੇ ਆ, ਮੈਂ ਚਿਪਸ ਖਾਣੇ ਆ।
ਹੂੰ ਭਾਵੇਂ ਸ਼ੂਗਰ ਫ੍ਰੀ ਹੈ ਕੋਈ ਵੀ ਚੀਜ਼, ਇਹ ਨੋਨ ਹੈ ਸ਼ੂਗਰ ਫ੍ਰੀ ਡਰਿੰਕਸ ਦੇ ਨਾਲ ਵੀ ਮੋਟਾਪਾ ਵੱਧਦਾ।
ਬਿਲਕੁਲ।
ਬਿਲਕੁਲ ਜ਼ੀਰੋ ਨਹੀਂ ਹੁੰਦਾ ਕੈਲੋਰੀ ਕੋਈ ਵੀ, ਉਹਦੇ ਨਾਲ ਵੀ ਮੋਟਾਪਾ ਵੱਧਦਾ।
ਵੇਖੋ ਨਾ, ਹੁਣ ਜਿਹੜਾ ਆਪਾਂ ਬਿਗ ਫੈਟ ਬਰਗਰ ਜੋ ਵੀ ਕਹਿੰਦੇ ਆ, ਜੇ ਓਨੇ 'ਚ ਹੀ ਤੁਹਾਨੂੰ ਸਾਢੇ ਚੌਦਾਂ ਸੌ ਪੰਦਰਾਂ ਸੌ ਕੈਲਰੀਆਂ ਸਿਰਫ ਇੱਕ ਨਾਲ ਚਲੀਆਂ ਜਾਣੀਆਂ, ਜੋ ਕਿ ਸਾਰੇ ਦਿਨ ਦੀ ਖੁਰਾਕ ਸ਼ਾਮਲ ਹੋ ਗਈ।
ਹੂੰ
ਸੋ ਸਮਝ ਸਕਦੇ ਹਾਂ ਕਿ ਇਹਦੀ ਰੈਗੂਲਰ ਜੇ ਵਰਤੋਂ ਕਰਦੇ ਰਹੇ ਕਿ ਰੋਜ਼ ਹੀ ਖਾਣੀ ਹੈ, ਤਾਂ ਫਿਰ ਇਹ ਗੜਬੜ ਕਰ ਦੇਗੀ, ਮੋਟਾਪੇ ਵੱਲ ਲੈ ਜਾਏਗੀ।
ਬਿਲਕੁਲ। ਮੋਟਾਪੇ ਮੋਟਾਪੇ ਦਾ ਬਿਲਕੁਲ।
ਸੋ ਭਾਵੇਂ ਸ਼ੂਗਰ ਫ੍ਰੀ ਜੇ, ਭਾਵੇਂ ਮਿੰਟ ਏ, ਪਰ ਕਿਰਪਾ ਕਰਕੇ ਰੋਜ਼ ਦੀ ਵਰਤੋਂ ਨਾ ਕਰੋ। ਫਿਰ ਇਹਦੇ 'ਚ ਇੱਕ ਖਾਸ ਹੋਰ ਕਿ ਜਿਹੜੇ ਰੈਗੂਲਰ ਵਰਤ ਰਹੇ ਸਨ, ਦੇਖਣ ਚ ਆਇਆ ਜਿਨ੍ਹਾਂ ਨੇ ਤੀਹ ਦੇ ਤੀਹ ਦਿਨ ਹੀ ਵਰਤੀ, ਕਿ ਉਹਨਾਂ ਦੇ ਜਬਾੜੇ 'ਚ ਪੀੜ ਰਹਿਣ ਲੱਗ ਗਈ, ਕਈਆਂ ਦੇ ਸਿਰ ਪੀੜ ਹੋਣ ਲੱਗ ਗਈ ਤੇ ਫਿਰ ਮਿਗਰੇਨ ਦੇ ਬੜੇ ਸਵੀਅਰ ਅਟੈਕਸ ਹੁੰਦੇ ਦੇਖੇ, ਜਿਹਦੇ ਵਿੱਚ ਟ੍ਰੀਟਮੈਂਟ ਵਜੋਂ ਲਿਖਿਆ ਗਿਆ ਕਿ ਪੂਰਾ ਇੱਕ ਮਹੀਨਾ ਇੱਕ ਵਾਰ ਵੀ ਇੱਕ ਸੈਕਿੰਡ ਲਈ ਵੀ ਮੂੰਹ 'ਚ ਨਹੀਂ ਜੇ ਪਾਣੀ, ਨਹੀਂ ਤਾਂ ਮਿਗਰੇਨ ਦੇ ਅਟੈਕਸ ਵੱਧ ਜਾਣੇ ਨੇ।
ਹੂੰ ਬਿਲਕੁਲ।
ਸੋ ਖਿਆਲ ਰਹੇ ਕਿ ਇਹ ਜ਼ਰੂਰ ਧਿਆਨ ਰੱਖਣਾ। ਫਿਰ ਇਹਦੇ ਵਿੱਚ ਜਿਹੜੇ ਜਬਾੜੇ ਦੇ ਪੱਠੇ ਨਾਲ ਨੇ, ਉਹ ਵੀ ਕਈ ਵਾਰ ਇੰਨੀ ਦਰਦ ਕਿ ਰਾਤ ਨੂੰ ਉੱਠ ਕੇ ਤੁਹਾਨੂੰ ਇੱਕਦਮ ਇੱਥੇ ਦਬਾਉਣਾ ਪੈਂਦਾ, ਇਸ ਤਰ੍ਹਾਂ ਕਰਨਾ ਪੈਂਦਾ। ਫਿਰ ਜਦੋਂ ਅਸੀਂ ਲਗਾਤਾਰ ਚਬਾਉਂਦੇ ਹਾਂ ਅੱਧੇ ਘੰਟੇ ਤੋਂ ਵੱਧ, ਤਾਂ ਵਾਧੂ ਹਵਾ ਲੰਘ ਜਾਣ ਕਾਰਨ ਪੇਟ 'ਚ ਅਫਾਰਾ ਹੋ ਸਕਦਾ, ਟੱਟੀਆਂ ਲੱਗ ਸਕਦੀਆਂ।
ਪੇਟ ਚ ਅਫਾਰਾ ਹੋ ਜਾਂਦਾ। ਬਿਲਕੁਲ।
ਸੋ ਇਹ ਚੀਜ਼ਾਂ ਵੀ, ਤੇ ਖਾਸ ਤੌਰ ਤੇ ਜਿਨ੍ਹਾਂ ਨੂੰ ਇਰੀਟੇਬਲ ਬਾਵਲ ਸਿੰਡਰੋਮ ਹੈ, ਯਾਨੀ ਜਿਨ੍ਹਾਂ ਨੂੰ ਦੋ ਤਿੰਨ ਵਾਰ ਜਾਣਾ ਪੈਂਦਾ ਗੁਸਲਖਾਨੇ,
ਹੂੰ ਖਾਸ ਕਰ ਉਹ ਜਿਹੜੇ ਮਰੀਜ਼ ਹੁੰਦੇ ਨੇ ਜਦੋਂ ਕਹਿੰਦੇ ਨੇ ਜੀ ਕਿ ਸਵੇਰੇ ਇੱਕਦਮ ਫਰੈਸ਼ ਨਹੀਂ ਹੋਇਆ ਜਾਂਦਾ, ਉੱਠ ਕੇ ਤਿੰਨ ਚਾਰ ਵਾਰ ਮੋਸ਼ਨ ਕਰਨ ਜਾਣਾ ਪੈਂਦਾ ਤੇ ਫੇਰ ਹੀ ਉਹ ਐਂ ਲੱਗਦਾ ਵੀ ਪੇਟ ਸਾਫ਼ ਹੋ ਗਿਆ, ਤੇ ਖਾਣ ਤੋਂ ਇੱਕਦਮ ਬਾਅਦ ਇਹ ਮਹਿਸੂਸ ਹੁੰਦਾ ਵੀ ਫਟਾਫਟ ਜਾ ਕੇ ਪੇਟ ਖਾਲੀ ਕੀਤਾ ਜਾਏ। ਇਹਨੂੰ ਇਰੀਟੇਬਲ ਬਾਉਲ ਸਿੰਡਰੋਮ ਅਸੀਂ ਕਹਿੰਦੇ ਹਾਂ।
ਬਿਲਕੁਲ ਉਹਨਾਂ ਉਹਨਾਂ ਲਈ ਅਸੀਂ ਇਹ ਖਾਸ ਹਦਾਇਤ ਦੇ ਦਈਏ ਕਿ ਉਹਨਾਂ ਨੂੰ ਬਹੁਤ ਘੱਟ ਵਰਤਣੀ ਚਾਹੀਦੀ ਜੇ, ਕਿ ਜਿਵੇਂ ਕਦੇ ਟਰੈਵਲ ਲਈ ਗਏ ਹੋ ਤੁਸੀਂ, ਵੀਹ ਕੁ ਮਿੰਟ ਤੱਕ ਲੈ ਲਈ ਠੀਕ ਹੈ, ਪਰ ਰੂਟੀਨ ਨਾ ਬਣਾਇਓ। ਪਰ ਇਹਦੇ ਵਿੱਚ ਇੱਕ ਹੋਰ ਜੇ ਜੇ ਤੁਹਾਡੇ ਦੰਦਾਂ ਦੀ ਫਿਲਿੰਗ ਹੈ, ਖਾਸ ਤੌਰ ਤੇ ਜੇ ਜਿਹੜੇ ਕੋਈ ਪੁਰਾਣੇ ਨੇ ਜਿਨ੍ਹਾਂ ਦੇ ਪਾਰੇ ਨਾਲ ਕੀਤੀ ਜਾਂਦੀ ਸੀ ਮਰਕ ਜਿਹੜੀ, ਉਹ ਹੁਣ ਤਾਂ ਖੈਰ ਉਸ ਤਰ੍ਹਾਂ ਦੀ ਨਹੀਂ ਜੇ, ਪਰ ਜਿਨ੍ਹਾਂ ਦੇ ਉਹ ਹੁਣ ਕੀਤੀ ਹੋਏ ਉਹ ਫਿਲਿੰਗਸ ਨਿਕਲ ਜਾਣ ਦਾ ਖਤਰਾ ਹੁੰਦਾ ਜੇ ਜੇ ਅੰਦਰ ਲੰਘ ਜੇ ਖਾਸ ਤੌਰ ਤੇ।
ਬਿਲਕੁਲ।
ਫਿਰ ਕਈ ਕਈਆਂ ਨੂੰ ਇਹਦੇ ਵਿਚਲੇ ਰੰਗ ਜਾਂ ਐਡੀਟਿਵਸ ਤੋਂ ਤਗੜੀ ਐਲਰਜੀ, ਉਹ ਨਾ ਬਿਲਕੁਲ ਇਹਨੂੰ ਵਰਤਿਓ।
ਐਲਰਜੀ ਹੋ ਸਕਦੀ ਹੈ। ਬਿਲਕੁਲ।
ਤੇ ਖਾਸ ਤੌਰ ਤੇ ਜਿਨ੍ਹਾਂ ਨੂੰ ਮਿੰਟ ਤੋਂ ਪਹਿਲਾਂ ਨੋਨ ਐਲਰਜੀ ਜੇ, ਉਹ ਤਾਂ ਰੱਬ ਦਾ ਵਾਸਤਾ ਕਦੇ ਵੀ ਨਾ ਵਰਤਿਓ। ਸੋ ਪਰ ਇਹ ਖੋਜ ਮੇਰਾ ਖਿਆਲ ਸੀ ਕਿ ਆਪਾਂ ਸਾਂਝੀ ਕਰ ਦਿੰਦੇ ਜ਼ਰੂਰ, ਕਿ ਇਹ ਤਾਂ ਗਜ਼ਬ ਦੀ।
ਜਿੱਥੇ ਗੱਲ ਇੱਕ ਗੱਲ ਹੋਰ ਵੀ ਮੈਂ ਐਡ ਕਰਦਾ, ਜਿਹੜੀ ਇਹਦੇ ਚ ਆਰਟੀਫੀਸ਼ੀਅਲ ਸਵੀਟਨਰ ਹੁੰਦਾ ਸੈਕਰੋਲੋਜ਼, ਉਹਦੇ ਨਾਲ ਕਈ ਪੇਸ਼ੈਂਟਸ ਜਿਹੜੇ ਸੈਂਸਿਟਿਵ ਹੁੰਦੇ ਨੇ ਉਹਨਾਂ ਨੂੰ ਟੱਟੀਆਂ ਲੱਗ ਸਕਦੀਆਂ ਨੇ।
ਬਿਲਕੁਲ।
ਸੋ ਇਹਦਾ ਹਿਸਾਬ ਨਾਲ ਹੀ ਵਰਤੋਂ ਕੀਤੀ ਜਾਏ।
ਮੋਡਰੇਸ਼ਨ ਦੇ ਵਿੱਚ ਹੀ ਜਿੰਨਾ ਉਹਦਾ ਫਾਇਦਾ ਹੈ ਤੇ ਨੁਕਸਾਨ ਨਾ ਹੋਏ, ਉਹਦਾ ਹੀ ਫਾਇਦਾ।
ਬਿਲਕੁਲ, ਪਰ ਵੇਖੋ ਨਾ, ਜੇ ਇੰਨੇ ਸਾਰੇ ਫਾਇਦੇ ਸੀ, ਅਸੀਂ ਸੋਚਿਆ ਕਿ ਇੱਕ ਚਿੰਗਮ ਵਰਗੀ ਚੀਜ਼ ਨਾਲ ਹੀ ਜੇ ਗਜ਼ਬ ਹੋ ਸਕਦਾ, ਜੇ ਕਿਸੇ ਨੂੰ ਫਾਇਦਾ ਹੋਵੇ, ਕਿਸੇ ਦਾ ਬੱਚਾ ਟੌਪ ਆ ਜਾਵੇ ਜਾਂ ਕਿਸੇ ਦੇ ਹੱਥ ਆਉਣ ਤੋਂ ਮਸ਼ੀਨ 'ਚ ਬਚ ਜਾਵੇ, ਰਾਤ ਦੇ ਐਕਸੀਡੈਂਟ ਤੋਂ ਬਚ ਜਾਵੇ, ਮੈਨੂੰ ਲੱਗਦਾ ਹੈ ਸਾਰੇ ਘਰਾਂ ਵਿੱਚ ਇਸੇ ਤਰੀਕੇ ਖੁਸ਼ੀਆਂ ਖੇੜੇ ਰਹਿਣ। ਸੋ ਸਾਡਾ ਮਕਸਦ ਸੀ ਇੱਕ ਨਿੱਕੀ ਜਿਹੀ ਖੋਜ ਆਈ ਜੇ ਸਾਂਝੀ ਕਰੀਏ, ਬੜੀ ਮਜ਼ੇਦਾਰ ਸੀ। ਸੋ ਅਜ਼ਮਾਓ ਤੇ ਜੇ ਚੰਗੀ ਲੱਗੀ ਹੋਏ ਜ਼ਰੂਰ ਸ਼ੇਅਰ ਕਰ ਦੇਣਾ, ਅਸੀਂ ਇਹੋ ਬੇਨਤੀ ਕਰਦੇ ਹਾਂ। ਫਿਰ ਅਲਵਿਦਾ ਲੈਣ ਤੋਂ ਪਹਿਲਾਂ ਆਪਾਂ ਕਹਿ ਦਈਏ ਜੀ।
ਬਿਲਕੁਲ ਜੀ, ਖੁਸ਼ ਰਹੋ, ਆਬਾਦ ਰਹੋ,
ਤੰਦਰੁਸਤ ਰਹੋ ਤੇ ਇਸੇ ਤਰ੍ਹਾਂ ਖੁਸ਼ੀਆਂ ਖੇੜੇ ਵੰਡਦੇ ਰਹੋ ਤੇ ਸਾਡੇ ਨਾਲ ਜ਼ਰੂਰ ਆਪਣੀ ਖੁਸ਼ੀ ਸਾਂਝੀ ਕਰਿਆ ਕਰੋ। ਕਦੇ ਮੌਕਾ ਮਿਲਿਆ ਆਪਾਂ ਮਿਲਾਂਗੇ ਜ਼ਰੂਰ। ਤੇ ਹੁਣ ਇੱਕ ਜ਼ਰੂਰ ਸੁਨੇਹਾ ਦੇ ਦਈਏ ਜੀ, ਸਾਨੂੰ ਪਿਆਰਾ ਜਿਹਾ ਸੱਦਾ ਮਿਲਿਆ ਸੀ, ਸੋ ਅਸੀਂ ਉਹਨਾਂ ਦੇ ਘਰ ਜਾ ਆਏ ਹਾਂ ਤੇ ਅਸੀਂ ਅਗਲੀ ਵਾਰ ਉਹਨਾਂ ਦੇ ਨਾਲ ਗੱਲਬਾਤ ਕੀਤੀ ਸਾਂਝੀ ਵੀ ਕਰਾਂਗੇ। ਸੋ ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅਹ ਮੋਰਿੰਗੇ ਦੇ ਪੱਤਿਆਂ ਦੇ ਨਾਲ ਸਾਨੂੰ ਰਾਗੀ ਦੇ ਆਟੇ 'ਚ ਪਾ ਕੇ ਗਜ਼ਬ ਦੀ ਚੀਜ਼ ਖਵਾਈ ਜੀ। ਉਹਦੇ ਫਾਇਦੇ ਫਿਰ ਅਗਲੀ ਵਾਰ ਸਾਂਝੇ ਕਰਾਂਗੇ। ਬਹੁਤ ਧੰਨਵਾਦ।